ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਡਰੀ ਕੇਂਦਰ ਸਰਕਾਰ, ਕਿਸਾਨ ਹੋ ਗਏ ਸਾਰੇ ਇਕੱਠੇ। ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਲੀਡਰ ਵੀ ਹੁਣ ਸ਼ੰਭੂ ਮੋਰਚੇ ਦੇ ਉੱਤੇ, ਖਨੌਰੀ ਮੋਰਚੇ ਦੇ ਉੱਤੇ ਜੋ ਕਿਸਾਨ ਡਟੇ ਹੋਏ ਨੇ, ਉਹਨਾਂ ਦਾ ਸਾਥ ਦੇਣ ਦੇ ਲਈ ਤਿਆਰ ਹੋ ਚੁੱਕੇ ਨੇ। ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ, ਮੀਟਿੰਗ ਸੱਦ ਲਈ। ਉਧਰ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੀ ਮੀਟਿੰਗ ਬੁਲਾ ਲਈ, 23 ਦਸੰਬਰ ਨੂੰ ਵੱਡਾ ਕੰਮ ਹੋਣ ਵਾਲਾ ਆ। ਜੋਗਿੰਦਰ ਸਿੰਘ ਉਗਰਾਹਾਂ ਕੀ ਕਹਿ ਰਹੇ ਨੇ, ਬਲਬੀਰ ਸਿੰਘ ਰਾਜੇਵਾਲ ਕੀ ਕਹਿ ਰਹੇ ਨੇ, ਉਹਨਾਂ ਦੀ ਪਹਿਲਾਂ ਜ਼ੁਬਾਨੀ ਸੁਣਾਉਂਦੇ ਆ, ਜਿਸ ਨੂੰ ਸੁਣ ਕੇ ਸ਼ਾਇਦ ਜੋ ਬਾਰਡਰਾਂ ਦੇ ਉੱਤੇ ਬੈਠੇ ਕਿਸਾਨ ਨੇ ਉਹਨਾਂ ਨੂੰ ਖੁਸ਼ੀ ਜ਼ਰੂਰ ਮਿਲੇ।
ਐਸਕੇਐਮ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਜਿਸ ਤਰ੍ਹਾਂ ਸਾਰਿਆਂ ਨੇ ਸਲਾਹ ਨਾਲ ਫੈਸਲਾ ਕੀਤਾ ਹੈ ਕਿ ਸਰ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਕਾਰਨ ਜਿਸ ਤਰ੍ਹਾਂ ਸਿਹਤ ਦੀ ਹਾਲਤ ਵਿਗੜਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜੀ ਮੀਟਿੰਗ 24 ਤਾਰੀਖ ਨੂੰ ਰੱਖੀ ਸੀ, ਉਹ ਕੱਲ੍ਹ 18 ਤਾਰੀਖ ਨੂੰ ਚੰਡੀਗੜ੍ਹ ਵਿਖੇ 2 ਵਜੇ ਰੱਖੀ ਗਈ ਹੈ। ਸਾਰੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਕਿ ਆਪਾਂ ਕੋਈ ਠੀਕ ਫੈਸਲਾ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਐਸਕੇਐਮ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਜਿਸ ਤਰ੍ਹਾਂ ਸਾਰਿਆਂ ਨੇ ਸਲਾਹ ਨਾਲ ਫੈਸਲਾ ਕੀਤਾ ਹੈ ਕਿ ਸਰ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਕਾਰਨ ਜਿਸ ਤਰ੍ਹਾਂ ਸਿਹਤ ਦੀ ਹਾਲਤ ਵਿਗੜਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜੀ ਮੀਟਿੰਗ 24 ਤਾਰੀਖ ਨੂੰ ਰੱਖੀ ਸੀ, ਉਹ ਕੱਲ੍ਹ 18 ਤਾਰੀਖ ਨੂੰ ਚੰਡੀਗੜ੍ਹ ਵਿਖੇ 2 ਵਜੇ ਰੱਖੀ ਗਈ ਹੈ। ਸਾਰੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਕਿ ਆਪਾਂ ਕੋਈ ਠੀਕ ਫੈਸਲਾ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਐਸਕੇਐਮ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਜਿਸ ਤਰ੍ਹਾਂ ਸਾਰਿਆਂ ਨੇ ਸਲਾਹ ਨਾਲ ਫੈਸਲਾ ਕੀਤਾ ਹੈ ਕਿ ਸਰ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਕਾਰਨ ਜਿਸ ਤਰ੍ਹਾਂ ਸਿਹਤ ਦੀ ਹਾਲਤ ਵਿਗੜਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਦਿਆਂ ਜਿਹੜੀ ਮੀਟਿੰਗ 24 ਤਾਰੀਖ ਨੂੰ ਰੱਖੀ ਸੀ, ਉਹ ਕੱਲ੍ਹ 18 ਤਾਰੀਖ ਨੂੰ ਚੰਡੀਗੜ੍ਹ ਵਿਖੇ 2 ਵਜੇ ਰੱਖੀ ਗਈ ਹੈ। ਸਾਰੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਤਾਂ ਕਿ ਆਪਾਂ ਕੋਈ ਠੀਕ ਫੈਸਲਾ ਲੈ ਸਕੀਏ। ਬਹੁਤ ਬਹੁਤ ਧੰਨਵਾਦ।
ਸੁਣਿਆ, ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਵੀ ਮੀਟਿੰਗ ਬੁਲਾ ਲਈ ਗਈ ਆ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਜੋ ਵੀ ਫੈਸਲਾ ਹੋਵੇਗਾ, ਉਸ ਫੈਸਲੇ ਨੂੰ ਮੰਨ ਕੇ ਬਾਕੀ ਕਿਸਾਨ ਲੀਡਰ ਫਿਰ ਤੈਅ ਕਰਨਗੇ ਕਿ ਆਖਰ ਕਿਸਾਨ ਜਿਹੜੇ ਬੈਠੇ ਨੇ ਬਰੂਹਾਂ ਦੇ ਉੱਤੇ ਹਰਿਆਣਾ ਦੀਆਂ, ਤਾਂ ਉਹਨਾਂ ਦੇ ਨਾਲ ਸਾਥ ਦੇਣ ਦੇ ਲਈ ਜਾਣਾ ਆ। ਤਾਂ ਜੇਕਰ ਮੀਟਿੰਗ ਹੋਵੇਗੀ, ਕੱਲ ਨੂੰ ਮੀਟਿੰਗ ਹੋਣ ਵਾਲੀ ਆ ਸੰਯੁਕਤ ਕਿਸਾਨ ਮੋਰਚੇ ਦੀ, ਵੱਡੀ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਫੈਸਲੇ ਦੇ ਵਿੱਚ ਕੋਈ ਪੋਜ਼ਿਟਿਵ ਰਿਸਪੌਂਸ ਹੀ ਆਵੇਗਾ। ਤਾਂ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਅਸੀਂ ਫੈਸਲਾ ਕਰਾਂਗੇ। ਉਧਰ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੀ ਜੋ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਮਰਨ ਵਰਤ ਦੇ ਉੱਤੇ, ਉਸ ਦੇ ਬਾਰੇ ਗੱਲਬਾਤ ਕੀਤੀ ਗਈ ਆ। ਤੇ ਦੂਜੇ ਪਾਸੇ ਦਰਸ਼ਨਪਾਲ ਕਿਸਾਨ ਲੀਡਰ ਜਿਹੜੇ ਨੇ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜੋ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਦਾ ਹਾਲ ਚਾਲ ਜਾਣਿਆ। ਜੋ ਜਗਜੀਤ ਸਿੰਘ ਡੱਲੇਵਾਲ ਅੱਜ 22ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਉਹਨਾਂ ਦਾ ਮਰਨ ਵਰਤ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਉਹਨਾਂ ਦਾ ਹਾਲ ਜਾਣਨ ਦੇ ਲਈ ਹੁਣ ਹਰ ਕੋਈ ਪਹੁੰਚਣਾ ਸ਼ੁਰੂ ਹੋ ਚੁੱਕਿਆ। ਤਾਂ ਹੁਣ ਇਹ ਕਿਸਾਨਾਂ ਦੇ ਲਈ ਵੱਡੀ ਖੁਸ਼ੀ ਦੀ ਗੱਲ ਆ। ਉਧਰ ਕੇਂਦਰ ਸਰਕਾਰ ਦੇ ਲਈ ਬਿਪਤਾ ਪਾ ਦਿੱਤੀ ਗਈ ਆ। ਕੇਂਦਰ ਸਰਕਾਰ ਹੁਣ ਡਰ ਜਾਵੇਗੀ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਹੋ ਜਾਣਗੀਆਂ, ਕਿਉਂਕਿ ਏਕਾ ਤੇ ਸਬਰ ਹੀ ਜਿਤਾਉਂਦਾ। ਪਹਿਲਾਂ ਵੀ ਜੋ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕਰਵਾਏ ਸੀ, ਸਾਰੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਸੀ, ਇਸ ਕਰਕੇ ਹੀ ਉਹ ਵੱਡੀ ਜਿੱਤ ਹਾਸਲ ਹੋਈ ਸੀ। ਹੁਣ ਫਿਰ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਏਕਾ ਕਰ ਲਿਆ ਗਿਆ। ਏਕੇ ਤੋਂ ਬਾਅਦ ਹੁਣ ਜਿੱਤ ਕਦੋਂ ਹੁੰਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ।